ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ ਤੇਰਾ ਧੰਨਵਾਦ, ਤੇਰਾ ਧੰਨਵਾਦ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਮੇਰੇ ਮਹਾਨ ਖੁਦਾਵੰਦ, ਮਹਾਨ ਪਿਤਾ, ਅੱਜ ਦਾ ਨਵਾਂ ਦਿਨ ਦਿਖਾਇਆ, ਨਵੇਂ ਦਿਨ ਦੇ ਲਈ, ਨਵੀਂ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ। ਮਹਾਨ ਪਰਮੇਸ਼ਵਰ, ਸਾਡੀ ਰੱਖਿਆ ਹਿਫਾਜ਼ਤ। ਅੱਜ ਦੇ ਵਚਨ ਤੇ ਤੇਰੀ ਆਸ਼ੀਸ਼ ਬਰਕਤ ਮੰਗਦੇ ਹਾਂ। ਅਤੇ ਜੋ ਵਚਨ ਹੋਵੇ ਤੇਰੇ ਵੱਲੋਂ ਹੋਵੇ। ਪਵਿੱਤਰ ਆਤਮਾ ਜੀ ਸਾਡੀ ਅਗਵਾਈ ਕਰਨਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਯਰਮੀਆ ਬੱਤੀ ਦਾ ਸਤਾਰਾਂ। ਹੇ ਪ੍ਰਭੂ ਯਹੋਵਾ, ਵੇਖ, ਤੂੰ ਆਕਾਸ਼ ਅਤੇ ਧਰਤੀ ਨੂੰ ਸ਼ਕਤੀ ਅਤੇ ਪਸਾਰੀ ਹੋਈ ਬਾਂਹ ਨਾਲ ਬਣਾਇਆ ਹੈ, ਤੇਰੇ ਲਈ ਕੋਈ ਕੰਮ ਔਖਾ ਨਹੀਂ ਹੈ। ਹਾਲੇਲੂਇਆ। ਕੀ ਕਹਿੰਦਾ ਹੈ ਯਰਮੀਆ? ਹੇ ਪ੍ਰਭੂ ਯਹੋਵਾ, ਵੇਖ, ਤੂੰ ਆਕਾਸ਼ ਅਤੇ ਧਰਤੀ ਨੂੰ ਸ਼ਕਤੀ ਅਤੇ ਪਸਾਰੀ ਹੋਈ ਬਾਂਹ ਨਾਲ ਬਣਾਇਆ ਹੈ, ਤੇਰੇ ਲਈ ਕੋਈ ਕੰਮ ਔਖਾ ਨਹੀਂ ਹੈ। ਸੱਚਮੁੱਚ ਪਰਮੇਸ਼ਵਰ ਲਈ ਕੋਈ ਕੰਮ ਔਖਾ ਨਹੀਂ ਹੈ। ਪਰਮੇਸ਼ਵਰ ਨੇ ਆਪਣੀ ਸ਼ਕਤੀ ਨਾਲ ਕੀ ਧਰਤੀ, ਅਸਮਾਨ, ਕੀ ਮਨੁੱਖ, ਪਸ਼ੂ, ਪੰਛੀ, ਹਵਾ, ਪਾਣੀ, ਕੀ ਕੁਝ ਬਣਾਇਆ। ਪਰਮੇਸ਼ਵਰ ਦੇ ਲਈ ਕੋਈ ਕੰਮ ਔਖਾ ਨਹੀਂ ਹੈ। ਜੇ ਅੱਜ ਸਾਡੇ ਘਰ ਪਰਿਵਾਰਾਂ ਦੇ ਵਿੱਚ, ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਹੁਤ ਦੁੱਖ ਪਰੇਸ਼ਾਨੀਆਂ ਨੇ, ਅਸੀਂ ਬਹੁਤ ਉਲਝਣਾਂ ਵਿੱਚ ਫਸੇ ਹੋਏ ਹਾਂ, ਜੇਕਰ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਇਮਾਨਦਾਰੀ, ਵਫਾਦਾਰੀ, ਉਹਦੇ ਵਚਨ ਦੇ ਉੱਤੇ ਦਿੱਤੇ ਹੋਏ ਹੁਕਮਾਂ ਤੇ ਉਹਦੀ ਆਗਿਆ ਦੇ ਅਨੁਸਾਰ ਚੱਲੀਏ, ਫਿਰ ਸਾਡੀ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਦੁੱਖ ਪਰੇਸ਼ਾਨੀਆਂ ਕਿਉਂ ਨਾ ਹੋਣ, ਪਰਮੇਸ਼ਵਰ ਇਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ, ਦੁੱਖਾਂ ਨੂੰ, ਮੁਸੀਬਤਾਂ ਨੂੰ ਸਾਡੀ ਜ਼ਿੰਦਗੀ ਵਿੱਚੋਂ, ਸਾਡੇ ਘਰ ਪਰਿਵਾਰਾਂ ਵਿੱਚੋਂ ਸਾਨੂੰ ਦੁੱਖਾਂ ਚੋਂ ਬਾਹਰ ਕੱਢਣ ਦੀ ਸਮਰੱਥ ਰੱਖਦਾ ਹੈ। ਉਹਦੇ ਲਈ ਕੋਈ ਕੰਮ ਔਖਾ ਨਹੀਂ ਹੈ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਤੇ ਭਰੋਸਾ ਰੱਖੋ, ਪਰਮੇਸ਼ਰ ਤੇ ਵਿਸ਼ਵਾਸ ਰੱਖੋ। ਜਦੋਂ ਆਪਾਂ ਯੋਏਲ ਦੋ ਦਾ ਇੱਕੀ ਪੜ੍ਹਦੇ ਹਾਂ, ਉਸ ਵਿੱਚ ਕੀ ਲਿਖਿਆ? ਹੇ ਦੇਸ਼, ਨਾ ਡਰ, ਖੁਸ਼ੀ ਮਨਾ, ਆਨੰਦ ਹੋ, ਕਿਉਂ ਜੋ ਯਹੋਵਾ ਨੇ ਵੱਡੇ ਵੱਡੇ ਕੰਮ ਕੀਤੇ ਹਨ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਉਹਦੇ ਕੰਮਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ, ਕਿਉਂਕਿ ਉਹਦੇ ਕੰਮ ਬਹੁਤ ਵੱਡੇ ਨੇ। ਕੀ ਲਿਖਿਆ ਵਚਨ ਦੇ ਵਿੱਚ? ਹੇ ਦੇਸ਼, ਨਾ ਡਰ, ਨਾ ਘਬਰਾ, ਖੁਸ਼ੀ ਮਨਾ, ਆਨੰਦ ਕਰ, ਯਹੋਵਾ ਨੇ ਵੱਡੇ ਵੱਡੇ ਕੰਮ ਕੀਤੇ ਨੇ। ਪਰਮੇਸ਼ਵਰ ਇਜ਼ਰਾਈਲੀਆਂ ਨੂੰ ਮਿਸਰ ਦੇਸ਼ ਵਿੱਚੋਂ ਬਾਹਰ ਕੱਢ ਲਿਆਇਆ। ਪਰਮੇਸ਼ਰ ਨੇ ਲਾਲ ਸਮੁੰਦਰ ਨੂੰ ਦੋ ਭਾਗ ਕਰਤਾ। ਪਰਮੇਸ਼ਰ ਨੇ ਚਾਰ ਦਿਨ ਦੇ ਮੁਰਦਾ ਲਾਜ਼ਰ ਦੇ ਵਿੱਚ ਸਾਹ ਪਾ ਦਿੱਤੇ। ਪਰਮੇਸ਼ਰ ਨੇ ਅਠੱਤੀ ਸਾਲ ਦੇ ਰੋਗੀ ਨੂੰ ਚੰਗਾ ਕਰਤਾ। ਪਰਮੇਸ਼ਰ ਨੇ ਜਨਮ ਤੋਂ ਅੰਨ੍ਹੇ ਨੂੰ ਸੁਜਾਖਾ ਕਰਤਾ। ਪਰਮੇਸ਼ਰ ਨੇ ਬਾਰਾਂ ਸਾਲ ਦੀ ਰੋਗਣ ਨੂੰ ਚੰਗਾ ਕਰਤਾ। ਫਿਰ ਪਰਮੇਸ਼ਵਰ ਸਾਡੇ ਦੁੱਖ ਪਰੇਸ਼ਾਨੀਆਂ ਨੂੰ, ਸਾਡੀਆਂ ਕਮੀਆਂ ਘਟੀਆਂ ਨੂੰ, ਸਾਡੀਆਂ ਬਿਮਾਰੀਆਂ ਲਾਚਾਰੀਆਂ ਨੂੰ, ਸਾਡੀਆਂ ਦੁੱਖ ਪਰੇਸ਼ਾਨੀਆਂ ਮੁਸੀਬਤਾਂ ਨੂੰ ਕਿਉਂ ਨਹੀਂ ਦੂਰ ਕਰੂਗਾ? ਪਰਮੇਸ਼ਰ ਨੇ ਵੱਡੇ ਵੱਡੇ ਕੰਮ ਕੀਤੇ ਨੇ। ਸਾਡੀਆਂ ਪਰੇਸ਼ਾਨੀਆਂ, ਮੁਸੀਬਤਾਂ, ਦੁੱਖ, ਲਾਚਾਰੀਆਂ ਉਹਦੇ ਲਈ ਦੂਰ ਕਰਨਾ ਕੋਈ ਔਖੀ ਗੱਲ ਨਹੀਂ ਆ, ਕਿਉਂਕਿ ਉਹਦੇ ਲਈ ਕੋਈ ਕੰਮ ਔਖਾ ਨਹੀਂ ਹੈ। ਹਾਲੇਲੂਇਆ। ਜੇ ਅੱਜ ਸਾਡੀਆਂ ਜ਼ਿੰਦਗੀਆਂ 'ਚ ਕੋਈ ਦੁੱਖ ਪਰੇਸ਼ਾਨੀਆਂ ਨੇ, ਤੇ ਉਹ ਕਮੀਆਂ ਸਾਡੇ ਵਿੱਚ ਨੇ, ਕਿਉਂਕਿ ਅਸੀਂ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਨਹੀਂ ਚੱਲਦੇ, ਉਹਦੇ ਵਚਨ ਦੇ ਅਨੁਸਾਰ ਨਹੀਂ ਚੱਲਦੇ, ਉਹਦੀ ਆਗਿਆ ਨਹੀਂ ਮੰਨਦੇ। ਉਹ ਕਮੀਆਂ ਸਾਡੇ 'ਚ ਨੇ। ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲੀਏ ਤਾਂ ਪਰਮੇਸ਼ਰ ਵੀ ਸਾਡੀ ਰੱਖਿਆ ਹਿਫਾਜ਼ਤ ਕਰੇਗਾ। ਜੇ ਅਸੀਂ ਇੱਕ ਕਦਮ ਪਰਮੇਸ਼ਰ ਵੱਲ ਪੱਟਾਂਗੇ ਤਾਂ ਸੌ ਕਦਮ ਸਾਡੇ ਵੱਲ ਨੂੰ ਪੱਟ ਕੇ ਆਵੇਗਾ। ਇਸ ਲਈ ਸਾਨੂੰ ਲੋੜ ਆ ਪਰਮੇਸ਼ਰ ਦੇ ਵਿਧੀਆਂ ਹੁਕਮ ਦੀ ਪਾਲਣਾ ਕਰਨ ਦੀ, ਉਹਦੇ ਹੁਕਮਾਂ ਨੂੰ ਮੰਨਣ ਦੀ। ਜਦੋਂ ਅਸੀਂ ਆਪਣੇ ਅੰਦਰ ਸਾਰੀਆਂ ਕਮੀਆਂ ਨੂੰ ਕੱਢ ਦੇਵਾਂਗੇ, ਪਰਮੇਸ਼ਰ ਦੇ ਕਹੇ ਅਨੁਸਾਰ ਚੱਲਾਂਗੇ, ਪੂਰੀ ਵਫਾਦਾਰੀ ਇਮਾਨਦਾਰੀ ਪਰਮੇਸ਼ਰ ਦੇ ਵਚਨ ਨੂੰ ਮੰਨਾਂਗੇ, ਤਾਂ ਸਾਡੇ ਦੁੱਖ ਮੁਸੀਬਤਾਂ ਨੂੰ ਦੂਰ ਕਰਨਾ ਪਰਮੇਸ਼ਰ ਦੇ ਲਈ ਕੋਈ ਬਹੁਤ ਔਖਾ ਕੰਮ ਨਹੀਂ ਹੈ। ਅੱਜ ਲੋੜ ਹੈ ਪਰਮੇਸ਼ਰ ਦੇ ਵਚਨ ਤੇ ਚੱਲਣ ਦੀ, ਉਹਦੀ ਆਗਿਆ ਨੂੰ ਮੰਨਣ ਦੀ, ਕਿਉਂਕਿ ਉਹਨੇ ਵੱਡੇ ਵੱਡੇ ਕੰਮ ਕੀਤੇ ਨੇ। ਉਹਨੇ ਆਪਣੇ ਵਚਨ ਦੇ ਜ਼ਰੀਏ ਇਸ ਧਰਤੀ ਆਕਾਸ਼ ਨੂੰ ਬਣਾਇਆ, ਇਸ ਧਰਤੀ ਦੇ ਅਸਮਾਨ ਦੇ ਥੱਲੇ ਰਹਿਣ ਵਾਲੇ ਕੀ ਮਨੁੱਖ, ਪਸ਼ੂ, ਪੰਛੀ, ਕਿੰਨਾ ਕੁਛ ਰਚਿਆ ਪਰਮੇਸ਼ਰ ਨੇ, ਤੇ ਉਹਦੇ ਲਈ ਕੋਈ ਕੰਮ ਔਖਾ ਨਹੀਂ ਹੈ। ਤੇ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ। ਪਿਆਰੇ ਖੁਦਾ, ਤੂੰ ਆਪਣੇ ਬੱਚਿਆਂ ਨੂੰ ਆਸ਼ੀਸ਼ ਬਰਕਤ ਦੇ ਮੇਰੇ ਪਿਤਾ, ਦਇਆ ਕਰ ਮੇਰੇ ਖੁਦਾਵੰਦ। ਪਿਆਰੇ ਪਿਤਾ, ਅੱਜ ਦੇ ਵਚਨ ਦੇ ਦੁਆਰਾ ਸਭ ਨੂੰ ਆਸ਼ੀਸ਼ ਦੇ। ਸੱਚਮੁੱਚ ਮੇਰੇ ਪਿਤਾ, ਤੂੰ ਵੱਡੇ ਵੱਡੇ ਕੰਮ ਕੀਤੇ ਨੇ, ਤੇਰੇ ਲਈ ਕੋਈ ਕੰਮ ਔਖਾ ਨਹੀਂ ਹੈ। ਮੇਰੇ ਪਿਤਾ, ਜੋ ਤੇਰੇ ਬੱਚੇ ਤੇਰੇ ਵਚਨ ਦੇ ਅਨੁਸਾਰ ਚੱਲਦੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਪਰੇਸ਼ਾਨੀ ਨਹੀਂ ਰਹਿਣ ਦਿੰਦਾ। ਮੇਰੇ ਪਿਤਾ, ਅਸੀਂ ਵੀ ਅੱਜ ਤੇਰੇ ਨਾਲ ਇਮਾਨਦਾਰੀ ਵਫਾਦਾਰੀ ਨਾਲ ਚੱਲਦੇ ਹਾਂ, ਸਾਡੇ ਤੇ ਵੀ ਦਇਆ ਕਰ, ਰਹਿਮ ਕਰ ਮੇਰੇ ਪਿਤਾ। ਮਹਾਨ ਪਰਮੇਸ਼ਵਰ, ਤੂੰ ਰਹਿਮ ਕਰ ਆਪਣੇ ਲੋਕਾਂ ਤੇ ਮੇਰੇ ਖੁਦਾਵੰਦਾ। ਅੱਜ ਜੋ ਪੰਜਾਬ ਸੂਬੇ ਤੇ ਮੇਰੇ ਖੁਦਾਵੰਦਾ ਹੜ੍ਹ ਦੀ ਮਾਰ ਪੈ ਰਹੀ, ਮੇਰੇ ਮਹਾਨ ਪਰਮੇਸ਼ਵਰ, ਇਸ ਨੂੰ ਦੂਰ ਕਰ ਮੇਰੇ ਖੁਦਾਵੰਦਾ ਆਪਣੇ ਬੱਚਿਆਂ ਤੋਂ। ਤੂੰ ਦਇਆ ਕਰ ਮੇਰੇ ਮਹਾਨ ਪਰਮੇਸ਼ਵਰ। ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਹੈ ਪਾਣੀਆਂ ਕਰਕੇ ਮੇਰੇ ਪਿਤਾ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਲੈਸ ਕਰ ਮੇਰੇ ਖੁਦਾਵੰਦਾ, ਉਹਨਾਂ ਨੂੰ ਹੋਰ ਵੀ ਦੁੱਗਣੀ ਆਸ਼ੀਸ਼ ਬਰਕਤ ਦੇ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਜੋ ਪਾਣੀ ਬੇਲਗਾਮ ਹੋਏ ਹੋਏ ਨੇ ਮੇਰੇ ਖੁਦਾਵੰਦ, ਤੂੰ ਇਹਨਾਂ ਨੂੰ ਰੋਕਣ ਵਾਲਾ ਪਰਮੇਸ਼ਵਰ ਹੈ ਮੇਰੇ ਪਿਤਾ। ਖੁਦਾਵੰਦ, ਤੇਰੇ ਹੁਕਮ ਦੇ ਗੁਲਾਮ ਨੇ ਇਹ। ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਮੇਰੇ ਪ੍ਰਭੂ ਜੀ। ਖੁਦਾ ਬਾਪ, ਰਹਿਮ ਕਰ ਆਪਣੇ ਲੋਕਾਂ ਤੇ ਮੇਰੇ ਪਿਤਾ। ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਮੇਰੇ ਖੁਦਾਵੰਦਾ, ਉਹਨਾਂ ਨੂੰ ਹੋਰ ਵੀ ਦੁੱਗਣੀ ਆਸ਼ੀਸ਼ ਬਰਕਤ ਨਾਲ ਭਰਪੂਰ ਕਰੀ ਮੇਰੇ ਪਿਤਾ। ਤੂੰ ਰਹਿਮ ਕਰ ਮੇਰੇ ਖੁਦਾਵੰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਪਿਤਾ, ਜੋ ਵੀ ਪੰਜਾਬ ਸੂਬੇ ਤੇ ਪਾਣੀ ਦੀ ਕਰੋਪੀ ਹੈ ਮੇਰੇ ਖੁਦਾਵੰਦਾ, ਤੇਰੇ ਵਚਨ ਦੇ ਦੁਆਰਾ ਦੂਰ ਹੋ ਜਾਵੇ ਮੇਰੇ ਮਹਾਨ ਪਿਤਾ। ਦਇਆ ਕਰ ਮੇਰੇ ਖੁਦਾਵੰਦ, ਰਹਿਮ ਕਰ ਮੇਰੇ ਪਿਤਾ। ਮੇਰੇ ਪਿਆਰੇ ਪਿਤਾ, ਤੇਰੇ ਲਈ ਕੋਈ ਕੰਮ ਔਖਾ ਨਹੀਂ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਵਰ ਹੈ। ਖੁਦਾਵੰਦ, ਚਾਹੇ ਉਹ ਲੋਕ ਤੈਨੂੰ ਨਹੀਂ ਜਾਣਦੇ, ਪਰ ਤੂੰ ਉਹਨਾਂ ਨੂੰ ਜਾਣਦਾ ਹੈ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਬੇਸ਼ੱਕ ਉਹਨਾਂ ਦੀਆਂ ਬਦੀਆਂ ਬਹੁਤ ਨੇ, ਪਰ ਤੂੰ ਰਹਿਮ ਕਰਨ ਵਾਲਾ, ਤੂੰ ਮਾਫ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਪਿਤਾ। ਤੂੰ ਦਇਆ ਕਰ ਮੇਰੇ ਖੁਦਾਵੰਦ, ਰਹਿਮ ਕਰ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਤੇਰਾ ਵਚਨ ਕਹਿੰਦਾ ਹੈ ਕਿ ਜੋ ਕੁਝ ਤੁਸੀਂ ਪ੍ਰਾਰਥਨਾ ਦੇ ਵਿੱਚ ਮੇਰੇ ਨਾਮ ਨਾਲ ਮੰਗੋ, ਸੋ ਤੁਹਾਡੇ ਲਈ ਹੋ ਜਾਵੇਗਾ। ਮਹਾਨ ਪਰਮੇਸ਼ਵਰ, ਅੱਜ ਅਸੀਂ ਮੰਗਦੇ ਹਾਂ ਮੇਰੇ ਪਿਤਾ, ਸਾਡੇ ਦੇਸ਼ ਭਾਰਤ, ਪੰਜਾਬ, ਸਾਰੀ ਦੁਨੀਆ ਦੀ ਸੁੱਖ ਸ਼ਾਂਤੀ ਮੰਗਦੇ ਆ ਮੇਰੇ ਖੁਦਾਵੰਦ। ਤੂੰ ਰਹਿਮ ਕਰ ਖੁਦਾਵੰਦ। ਤੇਰੇ ਸ਼ਹਿਰ ਇਜ਼ਰਾਈਲ ਦੀ ਸਲਾਮਤੀ ਮੰਗਦੇ ਆ ਮੇਰੇ ਖੁਦਾਵੰਦ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਮਹਾਨ ਪਰਮੇਸ਼ਰ, ਅਸੀਂ ਜੋ ਕੁਝ ਪ੍ਰਾਰਥਨਾ ਦੇ ਵਿੱਚ ਮੰਗਿਆ ਸੋ ਪਾ ਲਿਆ ਮੇਰੇ ਪਿਤਾ। ਤੂੰ ਦਇਆ ਕਰ ਮੇਰੇ ਮਹਾਨ ਪਰਮੇਸ਼ਵਰ, ਰਹਿਮ ਕਰ ਮੇਰੇ ਪਿਤਾ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ।